ਅੱਜ ਗੁਰਾਇਆਂ ਦੇ ਵਾਰਡ ਨੰਬਰ 11 ਵਿੱਚ ਕੌਂਸਲਰ ਬਲਵਿੰਦਰ ਕੌਰ ਹੀਰ ਕਸ਼ਿਸ਼ ਅਤੇ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਵੱਲੋਂ ਆਪਣੇ ਵਾਰਡ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਰਿਬਨ ਕੱਟ ਕੇ ਗਲੀ ਨਾਲੀਆਂ ਦੇ ਨਾਲ ਹੋਰ ਵੀ ਰਿਪੇਅਰ ਦੇ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਸਮੂਹ ਵਾਰਡ ਨਿਵਾਸੀ ਹਾਜ਼ਰ ਰਹੇ ਅਤੇ ਉਹਨਾਂ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਅਤੇ ਹੀਰ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਗੁਰਾਇਆ ਨਗਰ ਕੌਂਸਲ ਈਓ ਮਨਦੀਪ ਕੁਮਾਰ, ਗੁਰਾਇਆ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਪਤੀ ਰੋਸ਼ਨ ਲਾਲ ਰੋਸ਼ੀ, ਕੌਂਸਲਰ ਜਸਵੀਰ ਸਿੰਘ ਰਾਜੂ, ਕੌਂਸਲਰ ਪਤੀ ਸੁਨੀਲ ਮਨੋਤਾ, ਕੌਂਸਲਰ ਜਤਿਨ ਸ਼ਰਮਾ, ਵਾਰਡ ਇੰਚਾਰਜ ਗੁਰਵਿੰਦਰ ਸਿੰਘ ਨੋਰਾ, ਕਰਨ ਫਾਂਡੇ, ਹਰਮੇਲ ਸਿੰਘ ਢਿੱਲੋਂ, ਡਾਕਟਰ ਬਲਕਾਰ ਸਿੰਘ, ਅੰਸ਼ ਹੀਰ, ਰਕੇਸ਼ ਕੁਮਾਰ ਗੁਪਤਾ, ਮਹਿਕ ਹੀਰ, ਜੋਤੀ ਤਲਵਾੜ, ਸਰਬਜੀਤ ਕੌਰ ਮੰਜੂ, ਦਲਜੀਤ ਕੌਰ, ਜਸਵਿੰਦਰ ਕੌਰ, ਨੀਲਮ, ਪ੍ਰਵੀਨ, ਪੂਨਮ, ਜੋਤੀ ਅਤੇ ਵਾਰਡ ਨਿਵਾਸੀ ਮੌਜੂਦ ਰਹੇ।
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਸ਼ਹਿਰ ਗੁਰਾਇਆ। ਗੁਰਾਇਆ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਜਿਹੜੇ ਵਿਕਾਸ ਦੇ ਕੰਮ ਆ, ਉਹ ਹਨੇਰੀਆਂ ਲਿਆ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵਾਰਡ ਨੰਬਰ 7 ਦੇ ਵਿੱਚ ਉਦਘਾਟਨ ਕੀਤੇ ਸੀ। ਅੱਜ ਵਾਰਡ ਨੰਬਰ 11, ਜਿਹੜਾ ਕਿ ਸਾਡੇ ਹੀਰ ਸਾਹਿਬ ਆ, ਕੌਂਸਲਰ ਆ ਔਰ ਬਹੁਤ ਹੀ ਸਮਾਜ ਸੇਵੀ ਆ, ਬਹੁਤ ਹੀ ਅਗਾਂਹਵਧੂ ਸੋਚ ਦੇ ਮਾਲਕ ਨੇ। ਇਹਨਾਂ ਨੇ ਅੱਜ ਇੱਥੇ ਲਗਭਗ 9 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕੰਮਾਂ ਦਾ ਜਿਹੜੇ ਉਦਘਾਟਨ ਕੀਤੇ ਆ, ਤਾਂ ਕਿ ਲੋਕਾਂ ਨੂੰ ਜੋ ਅਸੀਂ ਚੋਣਾਂ ਸਮੇਂ ਲੋਕਾਂ ਨੇ ਵਾਅਦਾ ਕੀਤੇ ਸੀ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਦੂਰ ਕਰਾਂਗੇ। ਅੱਜ ਉਹਨਾਂ ਸਮੱਸਿਆਵਾਂ ਦੇਖਦੇ ਹੋਏ ਅੱਜ ਇਸ ਵਾਰਡ ਨੰਬਰ 11 ਦੇ ਵਿੱਚ ਸਾਡੇ ਕੌਂਸਲਰ ਸਾਹਿਬਾਨ ਖੜ੍ਹੇ ਨੇ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇਹ ਕੰਮ ਜਿਹੜੇ ਹੈਗੇ ਆ ਸ਼ੁਰੂਆਤ ਕੀਤੇ ਆ ਔਰ ਬਹੁਤ ਹੀ ਜਲਦੀ ਇਹ ਕੰਮ ਨਿਬੜਨਗੇ ਔਰ ਨਾਲ ਦੀ ਨਾਲ ਹੋਰ ਵਿਕਾਸ ਦੇ ਲਈ ਹੋਰ ਫੰਡਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਵਾਰਡ ਦੇ ਵਿੱਚ 11 ਨੰਬਰ 'ਚ ਭੇਜਿਆ ਜਾਏਗਾ। ਔਰ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨਾਲ ਅਸੀਂ ਕਮਿਟਡ ਆ ਕਿ ਜੋ ਅਸੀਂ ਚੋਣਾਂ ਸਮੇਂ ਵਾਅਦੇ ਕੀਤੇ ਸੀ ਸਾਰੇ ਨਿਪਟਾਵਾਂਗੇ, ਗੁਰਾਇਆ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ। ਸੋ ਆਓ ਸਾਰੇ ਸਾਥੀਆਂ ਦਾ ਅੱਜ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਆ ਸਾਡੇ ਹਰਮੇਸ਼ ਜੀ ਔਰ ਈਓ ਸਾਹਿਬ, ਸਮੁੱਚੇ ਜਿਹੜੇ ਕੌਂਸਲਰ ਆ, ਉਹਨਾਂ ਦਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਆਸ ਕਰਦਾ ਇੱਕ ਸਮੁੱਚੀ ਟੀਮ ਆਪ ਦੀ ਜਿਹੜੇ ਆ ਕੌਂਸਲਰ, ਇਹ ਗੁਰਾਇਆ ਸ਼ਹਿਰ ਦੀ ਵਿਕਾਸ ਦੇ ਵਿੱਚ ਜਿਹੜਾ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ।
ਮੈਂ ਬਲਵਿੰਦਰ ਕੌਰ, ਐਮਸੀ 11 ਨੰਬਰ ਵਾਰਡ ਤੋਂ। ਮੈਂ ਇਹ 9 ਲੱਖ ਦੀ ਲਾਗਤ ਨਾਲ ਸਾਰੇ ਕੰਮ ਸ਼ੁਰੂ ਕਰਾਏ ਗਏ ਆ ਤੇ ਪੰਜਾਬ ਸਰਕਾਰ ਦਾ, ਇਹ ਪ੍ਰਿੰਸੀਪਲ ਸਾਹਿਬ ਜੀ ਦਾ, ਪ੍ਰਧਾਨ ਜੀ ਦਾ, ਈਓ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੀ ਮੈਂ ਆਪਣੇ ਵਾਰਡ ਮੈਂਬਰਾਂ ਦਾ, ਟੀਮ ਸਾਰੀ ਦਾ। ਅਸੀਂ ਇੱਦਾਂ ਕੰਮ ਕਰਦੇ ਰਵਾਂਗੇ ਅਗਾਂਹ ਵੀ ਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ।
ਅੱਜ ਨਗਰ ਕੌਂਸਲ ਗੁਰਾਇਆ ਦੇ ਵਾਰਡ ਨੰਬਰ 11 ਵਿੱਚ ਅੱਜ ਜੋ ਚੋਣਾਂ ਸਮੇਂ ਅਸੀਂ ਆਪਣੇ ਵਾਰਡ ਵਾਸੀਆਂ ਨਾਲ ਵਾਅਦੇ ਕੀਤੇ ਸਨ, ਜੋ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀਆਂ ਮੰਗਾਂ ਸੀ, ਅੱਜ ਉਸ ਨੂੰ ਮੁੱਖ ਰੱਖਦੇ ਹੋਏ ਵਾਰਡ ਨੰਬਰ 11 ਦੇ ਵਿੱਚ ਮੇਰੇ ਵੱਲੋਂ ਔਰ ਮੇਰੀ ਧਰਮ ਪਤਨੀ ਕੌਂਸਲਰ ਬਲਵਿੰਦਰ ਕੌਰ ਹੀਰ ਵੱਲੋਂ ਔਰ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵਿਧਾਨ ਸਭਾ ਫਿਲੌਰ, ਔਰ ਮਾਨਯੋਗ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਹਰਮੇਸ਼ ਲਾਲ ਜੀ ਮੇਸ਼ੀ ਔਰ ਨਗਰ ਕੌਂਸਲ ਦੇ ਈਓ ਸਾਹਿਬ ਔਰ ਸਮੁੱਚੀ ਨਗਰ ਕੌਂਸਲ ਦੀ ਟੀਮ ਵੱਲੋਂ ਔਰ ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਵਾਰਡ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਹੈਗਾ ਵਾਰਡ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਵਾਰਡ ਦੀਆਂ ਗਲੀਆਂ ਦੀ ਰਿਪੇਅਰ ਹੋ ਗਈ, ਕੋਈ ਪੈਪ ਦੀ ਜਿਹੜੀ ਹੈਗੀ ਆ ਰਿਕੁਆਇਰਮੈਂਟ, ਪੈਪ ਪਾਉਣੇ ਹੈਗੇ ਆ। ਤੇ ਅਸੀਂ ਅੱਜ ਉਸ ਕੰਮ ਨੂੰ ਸਾਰੇ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਜਿਹੜਾ ਉਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਸੀਗਾ, ਸਾਨੂੰ ਜਿਤਾ ਕੇ ਇਸ ਵਾਰਡ ਦੇ ਵਿੱਚੋਂ ਕੌਂਸਲਰ ਬਣਾਇਆ ਸੀ, ਤੇ ਉਸ ਦੀ ਆਸਾਂ ਉਮੀਦਾਂ ਤੇ ਖਰੇ ਉਤਰਦੇ ਹੋਏ ਅੱਜ ਅਸੀਂ ਪਹਿਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਇਆ। ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਆਪਣੇ ਵਾਰਡ ਵਾਸੀਆਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ, ਪਿਆਰ, ਸਤਿਕਾਰ ਦਿੱਤਾ ਹੈਗਾ ਔਰ ਵਾਰਡ ਵਾਸੀਆਂ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਸਾਡੀ ਨਗਰ ਕੌਂਸਲ ਦੀ ਟੀਮ ਸ਼੍ਰੀ ਹਰਮੇਸ਼ ਲਾਲ ਜੀ ਦੀ ਪ੍ਰਧਾਨਗੀ ਦੇ ਹੇਠ ਜਿਹੜਾ ਹੈਗਾ ਸਾਡਾ ਜਿਹੜਾ ਪੂਰਾ ਗੁਰਾਇਆ ਸ਼ਹਿਰ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉਹਨੂੰ ਸੁੰਦਰ ਬਣਾਇਆ ਜਾਵੇਗਾ। ਔਰ ਅਸੀਂ ਗੁਰਾਇਆ ਨਿਵਾਸੀਆਂ ਤੋਂ ਵੀ ਆਸ ਉਮੀਦ ਕਰਦੇ ਆ ਕਿ ਉਹ ਸਾਡਾ ਸਹਿਯੋਗ ਕਰਨ, ਸਾਨੂੰ ਸਾਥ ਦੇਣ ਸਾਡਾ, ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋਰ ਜੰਗੀ ਪੱਧਰ ਤੇ ਜਿਹੜਾ ਕਰਾਈਏ। ਔਰ ਮੈਂ ਦੱਸਣਾ ਚਾਹੁੰਦਾ ਵਾਰਡ ਵਾਸੀਆਂ ਨੂੰ ਕਿ ਕੁਝ ਦਿਨਾਂ ਬਾਅਦ ਜਿਹੜਾ ਇੱਕ ਸਾਡਾ ਟੈਂਡਰ ਹੈਗਾ, ਜੋ ਸਾਡੇ ਮੁਹੱਲਾ ਪੱਤੀ ਨੱਥਾ ਕੀ ਜਿਹੜਾ ਦਰਵਾਜ਼ਾ ਹੈਗਾ ਉੱਪਰ, ਉਹਦੇ ਉੱਪਰ ਅਸੀਂ ਜਿਹੜਾ ਹੈਗਾ ਹਾਲ ਬਣਾਉਣ ਦੇ ਲਈ ਜਿਹੜਾ ਹੈਗਾ ਉਹ ਵੀ ਜਿਹੜੀ ਗ੍ਰਾਂਟ ਜਿਹੜੀ ਆ ਉਹ ਪਾਸ ਕਰਵਾਈ ਹੈਗੀ ਆ, ਜਿਸ ਦਾ ਟੈਂਡਰ ਜਿਹੜਾ ਕੁਝ ਦਿਨਾਂ ਤੱਕ ਜਿਹੜਾ ਹੈਗਾ ਉਹ 5 ਲੱਖ ਦਾ ਜਿਹੜਾ ਹੈਗਾ ਖੁੱਲ੍ਹ ਜਾਣਾ। ਅਸੀਂ ਉੱਥੇ ਕੋਈ ਇੱਕ ਵਧੀਆ ਹਾਲ ਬਣਾਵਾਂਗੇ ਜਿਹੜਾ ਕਿਸੇ ਦੇ ਦੁੱਖ ਦੇ ਸੁੱਖ ਦੇ ਲਈ ਕੰਮ ਆਵੇ ਔਰ ਕੋਈ ਵੀ ਛੋਟਾ ਮੋਟਾ ਫੰਕਸ਼ਨ ਕਰਨਾ ਹੋਵੇ, ਸਾਰਾ ਗੁਰਾਇਆ ਜਿਹੜਾ ਵਾਰਡ ਹੈਗਾ ਉੱਥੇ ਜਿਹੜਾ ਹੈਗਾ ਆਪਣਾ ਮਹੱਲਾ ਉਹ ਉੱਥੇ ਫੰਕਸ਼ਨ ਕਰ ਸਕਦਾ। ਅਸੀਂ ਵਿਸ਼ਵਾਸ ਦਿਵਾਉਂਦੇ ਆ, ਮੈਂ ਔਰ ਮੇਰੇ ਮਿਸਿਸ ਜਿਹੜੇ ਹੈਗੇ ਆ ਕੌਂਸਲਰ, ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਵਾਰਡ ਵਾਸੀਆਂ ਦੀਆਂ ਇੱਕ ਇੱਕ ਜਿਹੜੀਆਂ ਉਹਨਾਂ ਦੀ ਆ ਸਾਨੂੰ ਜਿਹੜੇ ਕੰਮ ਕਹੇ ਆ ਉੱਤੇ ਖਰਾ ਉਤਰਾਂਗੇ। ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਦਾ, ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਔਰ ਪ੍ਰਧਾਨ ਜੀ ਦਾ ਔਰ ਸਮੁੱਚੀ ਨਗਰ ਕੌਂਸਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਇਸ ਵਾਰਡ ਤੋਂ ਜਿਹੜੀ ਅੱਜ 9 ਲੱਖ ਦੇ ਕੰਮ ਸ਼ੁਰੂ ਕਰਵਾਏ। ਬਹੁਤ ਬਹੁਤ ਧੰਨਵਾਦ।